ਗੀਜ਼ਰ ਫਟਣ ਦੇ ਨਾਲ ਜ਼ੋਰਦਾਰ ਧਮਾਕਾ ਹੋਇਆ ਤੇ ਮਕਾਨ ਦੀ ਤੀਜੀ ਮੰਜ਼ਿਲ ਤੇ ਭਿਆਨਕ ਅੱਗ ਲੱਗ ਗਈ। ਅੱਗ ਦੀਆਂ ਲਪਟਾਂ ਦੇਖ ਕੇ ਆਸ-ਪੜੋਸ ਦੇ ਲੋਕ ਜਿਹੜੇ ਨੇ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ ਤੇ ਤੁਰੰਤ ਜਿਹੜਾ ਹੈ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਜਾਂਦਾ ਹੈ ਤੇ ਨਾਲ ਹੀ ਸੂਝ-ਬੂਝ ਦੇ ਨਾਲ ਆਂਢ ਗੁਆਂਢ ਦੇ ਲੋਕਾਂ ਨੇ ਤੀਜੀ ਮੰਜ਼ਿਲ ਦੇ ਵਿੱਚ ਬੈਠੀਆਂ ਮਹਿਲਾਵਾਂ ਨੂੰ ਕੋਠੇ ਟਪਾ ਕੇ ਜਿਹੜਾ ਹੈ ਉਹਨਾਂ ਦੀ ਜਾਨ ਬਚਾਈ ਹੈ। ਤਾਂ ਮਹਿਲਾਵਾਂ ਜਿਹੜੀਆਂ ਨੇ ਤੀਜੀ ਮੰਜ਼ਿਲ ਤੇ ਘਰ ਦੇ ਵਿੱਚ ਮੌਜੂਦ ਸਨ। ਅੱਗ ਦੀਆਂ ਲਪਟਾਂ ਤੋਂ ਬਾਅਦ ਜਿਹੜੀ ਹੈ ਚੀਕ ਪੁਕਾਰ ਮਚ ਗਈ, ਜਿਸ ਤੋਂ ਬਾਅਦ ਗੁਆਂਢੀਆਂ ਦੇ ਵੱਲੋਂ ਕੋਠੇ ਟਪਾ ਕੇ ਇਹਨਾਂ ਬੀਬੀਆਂ ਨੂੰ ਘਰ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ ਤੇ ਇਹਨਾਂ ਦੀ ਜਾਨ ਬਚਾਈ ਜਾਂਦੀ ਹੈ ਤੇ ਇਹਨਾਂ ਨੂੰ ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਜਾਂਦਾ ਹੈ। ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਕੇ ਅੱਗ ਦੇ ਉੱਤੇ ਕੜੀ ਮੁਸ਼ੱਕਤ ਤੋਂ ਬਾਅਦ ਕਾਬੂ ਪਾਉਂਦੀ ਹੈ। ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਘਰ ਦੇ ਵਿੱਚ ਕੱਪੜਿਆਂ ਦਾ, ਗਰਮ ਕੱਪੜਿਆਂ ਦਾ ਸਟਾਕ ਰੱਖਿਆ ਹੋਇਆ ਸੀ ਜੋ ਜਲ ਕੇ ਰਾਖ ਹੋ ਗਏ ਨੇ, ਜਿਸ ਕਾਰਨ ਅੱਗ ਜਲਦੀ ਭੜਕ ਗਈ ਤੇ ਘਰ ਦੇ ਵਿੱਚ ਰੱਖਿਆ ਸਮਾਨ ਜਿਹੜਾ ਇਸ ਅੱਗ ਦੀ ਚਪੇਟ ਦੇ ਵਿੱਚ ਆ ਗਿਆ। ਬਰਨਾਲਾ ਤੋਂ ਇਹ ਮਾਮਲਾ ਸਾਹਮਣੇ ਆ ਰਿਹਾ ਹੈ, ਜਿੱਥੇ ਗੀਜ਼ਰ ਫਟਣ ਦੇ ਨਾਲ ਘਰ ਦੇ ਵਿੱਚ ਜ਼ੋਰਦਾਰ ਧਮਾਕਾ ਹੋਇਆ। ਆਮ ਤੌਰ ਤੇ ਸਰਦੀਆਂ ਦਾ ਮੌਸਮ ਹੈ ਤਾਂ ਹੁਣ ਸਰਦੀਆਂ ਦੇ ਮੌਸਮ ਦੇ ਵਿੱਚ ਲੋਕ ਗੀਜ਼ਰ ਦੀ ਵਰਤੋਂ ਕਰਦੇ ਨੇ, ਗਰਮ ਪਾਣੀ ਲਈ ਗੀਜ਼ਰ ਚਲਾਉਂਦੇ ਨੇ, ਪਰ ਇਸ ਦੌਰਾਨ ਇਹ ਵੱਡਾ ਹਾਦਸਾ ਦੇਖਣ ਨੂੰ ਮਿਲਿਆ। ਗੀਜ਼ਰ ਔਨ ਕੀਤਾ ਤਾਂ ਗੀਜ਼ਰ ਫਟਣ ਦੇ ਨਾਲ ਘਰ ਦੇ ਵਿੱਚ ਜ਼ੋਰਦਾਰ ਧਮਾਕਾ ਹੋਇਆ, ਪਰ ਗਨੀਮਤ ਰਹਿੰਦੀ ਹੈ ਕਿ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਪਰ ਮਾਲੀ ਨੁਕਸਾਨ ਜਿਹੜਾ ਹੈ ਖਾਸਾ ਹੋਇਆ। ਘਰ ਦੇ ਵਿੱਚ ਗਰਮ ਕੱਪੜਿਆਂ ਦਾ ਸਟਾਕ ਰੱਖਿਆ ਹੋਇਆ ਸੀ ਜੋ ਜਲ ਕੇ ਪੂਰੀ ਤਰ੍ਹਾਂ ਦੇ ਨਾਲ ਰਾਖ ਹੋ ਗਿਆ। ਘਰ ਦੇ ਵਿੱਚ ਮਹਿਲਾਵਾਂ ਮੌਜੂਦ ਸਨ। ਹਾਲਾਂਕਿ ਤੀਜੀ ਮੰਜ਼ਿਲ ਤੇ ਦੱਸਿਆ ਜਾ ਰਿਹਾ, ਉਸ ਤੋਂ ਨੀਚੇ ਦੁਕਾਨਾਂ ਵੀ ਸਨ। ਘਰ ਦੇ ਹੀ ਮੈਂਬਰ ਦੁਕਾਨ ਤੇ ਬੈਠੇ ਸਨ ਤੇ ਮਹਿਲਾਵਾਂ ਜਿਹੜੀਆਂ ਨੇ ਉਹ ਘਰ ਦੇ ਵਿੱਚ ਮੌਜੂਦ ਸਨ ਤੇ ਇਸ ਦੌਰਾਨ ਜ਼ੋਰਦਾਰ ਧਮਾਕਾ ਹੁੰਦਾ ਏ, ਜਿਸ ਤੋਂ ਬਾਅਦ ਮਹਿਲਾਵਾਂ ਨੂੰ ਗੁਆਂਢੀਆਂ ਦੇ ਵੱਲੋਂ ਜਿਹੜਾ ਹੈ ਛੱਤਾਂ ਟਪਾ ਕੇ ਬਾਹਰ ਕੱਢਿਆ ਜਾਂਦਾ ਹੈ ਤੇ ਉਹਨਾਂ ਦੀ ਜਾਨ ਬਚਾਈ ਜਾਂਦੀ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਜੇਕਰ ਸਮੇਂ ਸਿਰ ਫਾਇਰ ਬ੍ਰਿਗੇਡ ਪਹੁੰਚ ਕੇ ਅੱਗ ਤੇ ਕਾਬੂ ਨਾ ਪਾਉਂਦੀ ਤਾਂ ਆਸ ਪੜੋਸ ਦੀਆਂ ਬਿਲਡਿੰਗਾਂ ਨੂੰ ਵੀ ਖਾਸਾ ਨੁਕਸਾਨ ਇਸ ਦੇ ਨਾਲ ਜਿਹੜਾ ਹੋ ਸਕਦਾ ਹੈ। ਬਰਨਾਲਾ ਦੇ ਵਿੱਚ ਵੱਡਾ ਜਿਹੜਾ ਹਾਦਸਾ ਵਾਪਰਿਆ, ਗਨੀਮਤ ਰਹਿੰਦੀ ਹੈ ਜਾਨੀ ਨੁਕਸਾਨ ਤੋਂ, ਪਰ ਇੱਥੇ ਮਾਲੀ ਨੁਕਸਾਨ ਜਿਹੜਾ ਹੈ ਖਾਸਾ ਹੋਇਆ।
ਕੁਛ ਨਹੀਂ ਪਤਾ ਲੱਗਿਆ ਜੀ, ਮੈਂ ਤਾਂ ਥੱਲੇ ਕਮਰੇ 'ਚ ਹਾਰਟ ਪੇਸ਼ੈਂਟ ਆ ਪਿਆ ਸੀਗਾ, ਬੈਠਾ ਜਾਗਦਾ ਸੀ, ਕੰਬਲ ਲਈ ਪਿਆ ਸੀਗਾ। ਬਸ ਇੱਕਦਮ ਹੀ ਲੋਕਾਂ ਦੇ ਇੱਕ ਗੁਆਂਢੀਆਂ ਨੇ ਸਾਰੇ ਲਵੇ ਲਾਗੇ ਪਤਾ ਲੱਗਿਆ ਵੀ ਅੱਗ ਲੱਗ ਗਈ, ਅੱਗ ਲੱਗ ਗਈ। ਬਹੁਤ ਲੋਕਾਂ ਨੇ ਹੈਲਪ ਕੀਤੀ ਜੀ, ਸਿਲੰਡਰ ਲਾਹ ਲਏ। ਮੇਰੀ ਇੱਕ ਕੁੜੀ ਥੋੜ੍ਹੀ ਜਿਹੀ ਮੈਂਟਲ ਰਿਟਾਰਡਡ ਹੈ, ਉਹਨੂੰ ਲਾਇਆ ਦੇਵੀ ਨੂੰ। ਸਾਰੇ ਭਰਾਵਾਂ ਦਾ ਮੈਂ ਸ਼ੁਕਰਗੁਜ਼ਾਰ ਉਹਨਾਂ ਦੇ ਬਹੁਤ।
ਕਿਸ ਚੀਜ਼ ਦਾ ਸਟਾਕ ਸੀ ਇੱਥੇ ਜੀ? ਕਿਹੜੀ ਕਿਹੜੀ ਕਿਸ ਚੀਜ਼ ਦੀ ਸਟਾਕ ਸੀ ਇੱਥੇ?
ਥੱਲੇ ਸ਼ਾਪ ਵੱਡੇ ਭਾਈ ਸਾਹਿਬ ਮੇਰੇ ਭਰਾ ਦੁਕਾਨ ਕਰਦੇ ਜੀ, ਉੱਤੇ ਮੇਰੀ ਰਿਹਾਇਸ਼ ਹੈ।
ਜੇ ਨੁਕਸਾਨ ਦੀ ਗੱਲ ਕਰੀਏ, ਕਿੰਨਾ ਕੁ ਨੁਕਸਾਨ ਲੱਗ
ਨੁਕਸਾਨ ਤਾਂ ਕੁਝ ਕਹਿ ਨਹੀਂ ਕੁਝ ਨਹੀਂ ਕਹਿ ਸਕਦੇ ਜੀ ਜੀ ਹੁਣ ਕੁਝ ਕਹਿ ਨਹੀਂ ਸਕਦੇ।
ਕੋਈ ਚੀਜ਼ ਫਟੀ, ਕੋਈ ਸਪਾਰਕ ਵੱਜੀ ਸੀ? ਸਪਾਰਕ।
ਹਾਂਜੀ, ਕੁਛ ਨਹੀਂ ਕੁਛ ਨਹੀਂ ਪਤਾ ਜੀ, ਥੱਲੇ ਪਏ ਸੀ, ਥੱਲੇ ਤੇ ਬਿਜਲੀ ਹੈ ਨਹੀਂ ਸੀ ਬਸ।
ਇਕਬਾਲ ਸਿੰਘ ਜੀ।
ਇਕਬਾਲ ਸਿੰਘ, ਜਿਹੜੀ ਇਹ ਅੱਗ ਲੱਗੀ, ਕਿੱਥੇ ਲੱਗੀ, ਕੀ ਕੀ ਨੁਕਸਾਨ ਹੋਇਆ, ਕਿਵੇਂ ਲੱਗੀ, ਕੀ ਗੱਲ ਹੋਈ?
ਹਾਂਜੀ ਸਰ, ਇਹ ਅੱਗ ਹੈਗੀ ਆ ਹੰਡਿਆਇਆ ਬਾਜ਼ਾਰ ਦੇ ਵਿੱਚ, ਹੰਡਿਆਇਆ ਬਾਜ਼ਾਰ ਭਗਵਾਨ ਦਾਸ ਅ, ਜੀ ਨੇ ਜਿਨ੍ਹਾਂ ਦੇ ਘਰ ਦਾ ਮਕਾਨ ਦਾ ਹੈਗਾ ਇਹ, ਤੇ ਤੀਜੀ ਉੱਪਰ ਮੰਜ਼ਿਲ ਦੇ ਉੱਪਰ ਅੱਗ ਸੀਗੀ ਇਹ। ਹਾਂਜੀ, ਤੇ ਸਾਨੂੰ ਦਸ ਚਾਲੀ ਚੂੜੀ ਅਰਬ ਇੱਥੇ ਨੇੜੇ ਫੋਨ ਆਇਆ ਤੇ ਗੱਡੀ ਅਸੀਂ ਪਹਿਲੇ ਡਰ ਨੇ ਤਿੰਨ ਗੱਡੀਆਂ ਕੱਢਤੀਆਂ। ਸਾਨੂੰ ਕੋਲ ਲੋਕਲ ਅੱਗ ਜਿਹੜੀ ਸ਼ਹਿਰ ਦੀ ਹੈ ਜੀ, ਤੇ ਖਾਸ ਕਰ ਜਿਹੜਾ ਇਹੋ ਜਿਹਾ ਮੌਸਮ ਹੈ, ਮੀਂਹ ਦਾ ਮੌਸਮ ਹੈ, ਇਹਦੇ ਵਿੱਚ ਆਮ ਅੱਗ ਤਾਂ ਲੱਗਦੀ ਨਹੀਂ, ਤੇ ਲੱਗੂ ਤਾਂ ਭਿਆਨਕ ਹੀ ਲੱਗਦੀ ਹੁੰਦੀ ਹੈ। ਤੇ ਅੱਗ ਬਹੁਤ ਜ਼ਿਆਦਾ ਸੀਗੀ ਤੇ ਹੁਣ ਜਾਣੀ ਹੁਣ ਕੰਟਰੋਲ ਆ ਬਹੁਤ ਜ਼ਿਆਦਾ। ਨੁਕਸਾਨ ਇਹਨਾਂ ਦਾ ਕੋਈ ਹੋਰ ਅ, ਬੰਦਾ ਕੋਈ ਨੁਕਸਾਨ ਇੱਦਾਂ ਦਾ ਨਹੀਂ ਹੋਇਆ ਹੈਗਾ, ਤੇ ਹੋਰ ਘਰ ਦਾ ਲੱਕੜ ਵਗੈਰਾ ਹੋਰ ਘਰ ਦਾ ਨੁਕਸਾਨ ਕਾਫੀ ਹੋ ਗਿਆ ਵੈਸੇ ਇਹਨਾਂ ਦਾ। ਤੇ ਇਹਨਾਂ ਦਾ ਜਿੱਥੇ ਤੱਕ ਮੈਂ ਖਿਆਲ ਕਹਿ ਸਕਦਾ ਵੀ ਕੱਪੜੇ ਕੁੱਪੜੇ ਦਾ ਕੰਮ ਸੀ ਰੂੰ ਦਾ ਜਾਂ ਹੋਰ ਇੱਦਾਂ ਦਾ ਸੀਗਾ ਕੋਈ, ਨੁਕਸਾਨ ਕਾਫੀ ਹੋਇਆ ਇਹਨਾਂ ਦਾ ਵੈਸੇ।
ਤੇ ਕੋਈ ਇਹ ਕਾਰਨ ਪਤਾ ਲੱਗਿਆ ਕਿਵੇਂ ਲੱਗੀ ਅੱਗ?
ਕਾਰਨ ਕੁਛ ਕੁ ਤਾਂ ਕਹਿੰਦੇ ਨੇ ਵੀ ਆਪਣੇ ਸ਼ਾਰਟ ਦਾ ਜੀ, ਕੁਛ ਗੀਜ਼ਰ ਫਸ- ਫਟਿਆ ਕਹਿੰਦੇ, ਗੈਸ ਗੀਜ਼ਰ ਨਾ, ਉਹਦੇ ਨਾਲ ਮੇਨ ਵਜ੍ਹਾ ਗੇ- ਉਹਦਾ ਹੋਇਆ ਜੀ ਇਹ।
ਤੁਸੀਂ ਦੇਖਿਆ ਹੋਊਗਾ ਕਿ ਗੀਜ਼ਰ ਦੀ ਵੀ ਫਟਿਆ ਜਾਂ ਕੁਛ?
ਨਹੀਂ, ਹਜੇ ਇੱਦਾਂ ਹਜੇ ਚੱਲੀ ਜਾਂਦੀ ਆ ਕਾਰਵਾਈ, ਹਜੇ ਅਸੀਂ ਚੈੱਕ ਕਰ ਰਹੇ ਹਾਂ ਜੀ, ਬੰਦੇ ਲੱਗੇ ਹੋਏ ਆਪਣੇ।
ਅੱਗ ਅੱਗ ਦੇ ਕਾਬੂ ਵਾਲੇ?
ਅੱਗ ਤੇ ਚ- ਪੂਰੀ ਤਰ੍ਹਾਂ ਕਾਬੂ ਹੈ ਜੀ।
ਕੋਈ ਜਾਨ ਮਾਲ ਦੀ ਹਾਨੀ ਤਾਂ ਨਹੀਂ ਹੋਈ?
ਨਹੀਂ ਨਹੀਂ, ਉੱਦਾਂ ਕੋਈ ਨਹੀਂ ਹੈ।
ਕਿੰਨੀਆਂ ਗੱਡੀਆਂ ਲੱਗੀਆਂ?
ਗੱਡੀਆਂ ਤਿੰਨ ਗੱਡੀਆਂ ਲੱਗ ਗਈਆਂ ਜੀ ਆਪਣੀਆਂ ਫਾਇਰ ਦੀਆਂ ਤਿੰਨੇ। ਪਹਿਲੇ ਪਹਿਲੇ ਟਰਨ ਅਸੀਂ ਤਿੰਨੇ ਹੀ ਕੱਢਤੀਆਂ ਲੋਕਲ ਅੱਗ ਦਾ ਵਜ੍ਹਾ ਕਰਕੇ।
ਇੱਕ ਗੱਲ ਦੇਖੀ ਕਿ ਬਾਜ਼ਾਰ 'ਚ ਜਿਵੇਂ ਅ, ਅੱਜ ਹਾਂ ਲੋੜ ਪਈ ਤੇ ਤਾਰਾਂ ਦੇ ਅ, ਜਾਲ ਬਹੁਤ ਦਿੱਕਤ ਦੇ ਸਾਹਮਣਾ ਕਰਨਾ।
ਬਹੁਤ ਜ਼ਿਆਦਾ ਜੀ, ਹਜੇ ਵੀ ਜਿਹੜਾ ਪੰਜ ਚਾਰ ਮਿੰਟ ਸਾਨੂੰ ਇੱਥੇ ਮਾੜਾ ਮੋਟਾ ਇੱਧਰ ਲੱਗ ਗਿਆ। ਪਹਿਲਾਂ ਗ- ਇੱਧਰਲੀ ਗਲੀ ਵੀ ਦੀਆਂ ਜੀ ਗੱਡੀਆਂ, ਇੱਧਰੋਂ ਤਾਰਾਂ ਫਸ ਗਈਆਂ, ਫੇਰ ਦੁਬਾਰੇ ਉੱਧਰ ਦੀ ਲੈ ਕੇ ਆਉਣੀ ਵੀ ਗੱਡੀ। ਤੇ ਹਜੇ ਤੁਸੀਂ ਇਹ ਲਾ ਲਓ ਸਾਡੇ ਡਰਾਈਵਰ ਭਾਈਚਾਰਾ ਬਹੁਤ ਜ਼ਿਆਦਾ, ਇਹਨਾਂ ਨੇ ਮਿਹਨਤ ਜ਼ਿਆਦਾ, ਬਹੁਤ ਜ਼ਿਆਦਾ ਵਧੀਆ ਇਹਨਾਂ ਦਾ ਕਾਰਵਾਈ ਰਹੀ ਹੈਗੀ। ਤੇ ਉੱਦਾਂ ਸਾਰੇ ਸਟਾਫ ਨਹੀਂ ਮੰਨ ਕੇ ਚੱਲੋ ਮਿੰਟੋ ਮਿੰਟੀ ਇੱਥੇ ਵੀ ਉੱਦਾਂ ਜਿਹੜਾ ਕੋਈ ਕੰਮ ਕਰਨ ਵਾਲਾ ਸੀਗਾ, ਚਾਹੇ ਕੋਈ ਦੁਕਾਨਦਾਰ ਆ, ਚਾਹੇ ਘਰ ਵਾਲਾ, ਸਾਰਿਆਂ ਰਲ ਮਿਲ ਕੇ ਹੀ ਬਹੁਤ ਵਧੀਆ ਹੈ। ਇਹ ਜਿਹੜੇ ਇੱਦਾਂ ਦੇ ਕੰਮ ਹੁੰਦੇ ਆ, ਰਲ ਮਿਲ ਕੇ ਹੀ ਜ਼ਿਆਦਾ ਹੁੰਦੇ ਆ, ਇੱਕ ਬੰਦਾ ਤਾਂ ਕੋਈ ਵੀ ਨਹੀਂ ਕਰ ਸਕਦਾ, ਚਾਹੇ ਉਹ ਫਾਇਰ ਵਾਲਾ, ਚਾਹੇ ਕੋਈ ਪੁਲਿਸ ਵਾਲਾ, ਚਾਹੇ ਕੋਈ ਆਮ।
ਕੁੱਲ ਕਿੰਨੇ ਟੀਮ ਮੈਂਬਰ ਸੀ ਤੁਹਾਡੇ?
ਇਹ ਸਾਡੇ ਵੀਹ ਦੇ ਕਰੀਬ ਹੈਗੇ ਆ ਜੀ ਇਸ ਟਾਈਮ ਮੌਕੇ ਤੇ ਹਾਜ਼ਰ।
ਤੇ ਲੋਕਾਂ ਦਾ ਸਹਿਯੋਗ ਕਿਵੇਂ ਰਿਹਾ ਨਾਲ?
ਬਹੁਤ ਜ਼ਿਆਦਾ ਵਧੀਆ ਜੀ, ਬਹੁਤ ਜ਼ਿਆਦਾ। ਇੱਦਾਂ ਹੀ ਅਸੀਂ ਕਹਿੰਦੇ ਹੁੰਦੇ ਜੀ ਆਮ ਜਿੱਥੇ ਵੀ ਜਾਂਦੇ ਹਾਂ ਵੀ ਤੁਹਾਡੇ ਸਹਿਯੋਗ ਨਾਲ ਹੀ ਸਾਡਾ ਮਸਲਾ ਇਹ ਜ਼ਿਆਦਾ ਹੁੰਦਾ। ਜਦੋਂ ਵਿੱਚ ਆਮ ਜਗ੍ਹਾ ਤੇ ਕੀ ਹੁੰਦਾ ਵੀ ਕਿਸੇ ਨੇ ਪਾਈਪ ਖਿੱਚ ਲਿਆ, ਕਿਸੇ ਨੇ ਮੂਹਰੋਂ ਕੁਛ ਕਰਤਾ, ਫਿਰ ਦਿੱਕਤ ਆਉਂਦੀ ਹੈ ਜੀ। ਇੱਥੇ ਲੋਕਾਂ ਨੇ ਬਹੁਤ ਪਬਲਿਕ ਨੇ ਸਾਥ ਦਿੱਤਾ ਜੀ।